ਅੱਜ ਤੁਹਾਨੂੰ ਮੁੱਖ ਮੰਤਰੀ ਭਗਵੰਤ ਮਾਨ ਦਾ ਸ਼ਹਿਰ ਜਿਹੜਾ ਸੁਨਾਮ ਆ, ਉੱਥੇ ਦੇ ਸਰਕਾਰੀ ਹਸਪੀਟਲ ਦਾ ਹਾਲ ਸੁਣਾ ਰਹੇ ਹਾਂ। ਉੱਥੇ ਦੇ ਸਰਕਾਰੀ ਹਸਪੀਟਲ ਦੇ ਵਿੱਚ ਡਾਕਟਰਾਂ ਦਾ ਟਾਈਮ ਆਉਣ ਦਾ ਹੈਗਾ 8 ਵਜੇ ਦਾ ਤੇ ਉਹ ਆ ਰਹੇ ਨੇ 11 ਤੋਂ 12 ਵਜੇ। ਜਿਸ ਤੋਂ ਬਾਅਦ ਉੱਥੇ ਇੱਕ ਨੌਜਵਾਨ ਨੇ ਵੀਡੀਓ ਬਣਾ ਕੇ ਸ਼ੇਅਰ ਕੀਤੀ ਹੈ। ਦਰਅਸਲ ਇੱਕ ਬੱਚਿਆਂ ਦਾ ਜਿਹੜਾ ਡਾਕਟਰ ਹੈ, ਬੱਚਿਆਂ ਵਾਲੀ ਵਾਰਡ ਦਾ, ਤਾਂ ਉਹ ਡਾਕਟਰ 12 ਵਜੇ ਆਇਆ। ਬੱਚੇ ਦਰਦ ਦੇ ਨਾਲ ਤੜਫ ਰਹੇ ਸੀ, ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਸੀ। ਜਦੋਂ ਨੌਜਵਾਨਾਂ ਨੇ ਪੁੱਛਿਆ ਤਾਂ ਡਾਕਟਰ ਉਹਨਾਂ ਮਰੀਜ਼ਾਂ ਨੂੰ, ਉਹਨਾਂ ਦੇ ਮਾਪਿਆਂ ਨੂੰ, ਬੱਚਿਆਂ ਨੂੰ ਜਿਹੜਾ ਭੱਜ ਕੇ ਪੈ ਗਿਆ, ਭੜਕ ਕੇ ਪੈ ਗਿਆ। ਜਿਸ ਤੋਂ ਬਾਅਦ ਉਹ ਨੌਜਵਾਨਾਂ ਨੇ ਵੀਡੀਓ ਬਣਾਈ ਤੇ ਉਸ ਹਸਪੀਟਲ ਦਾ ਹਾਲ ਸੁਣਾਇਆ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਹਾ ਕਿ ਅਜਿਹੇ ਡਾਕਟਰਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਆਹ ਦੇਖ ਲਓ ਵੀਰੇ, ਸਰਕਾਰੀ ਹਸਪਤਾਲ ਚ ਸੁਨਾਮ ਚ ਖੜੇ ਅਸੀਂ। ਡਾਕਟਰ ਮਨੀਸ਼ ਗੁਪਤਾ ਨੇ, ਬੱਚਿਆਂ ਦੇ ਡਾਕਟਰ ਨੇ। ਇਹਨਾਂ ਦਾ ਬੈਠਣ ਦਾ ਸਮਾਂ 8 ਵਜੇ ਆ ਸਵੇਰੇ ਸਰਕਾਰੀ ਹਸਪਤਾਲ ਚ। ਆ ਸਾਰੇ ਖੜੇ ਨੇ, ਪੇਸ਼ੈਂਟ ਖੜੇ ਨੇ। ਅਸੀਂ 8 ਵਜੇ ਦੇ ਪਹੁੰਚੇ ਆ।
8:30 ਵਜੇ ਪਹੁੰਚ ਗਏ ਜੀ ਇੱਥੇ।
ਸਹੀ 11 ਵੱਜਣ ਚ ਆਏ ਨੇ ਡਾਕਟਰ ਸਾਹਿਬ, 11 ਵਜੇ ਪਹੁੰਚੇ ਨੇ। ਅਸੀਂ ਇਹਨਾਂ ਨੂੰ ਪੁੱਛਿਆ ਤੁਹਾਡਾ, ਇਹ ਕਹਿੰਦੇ ਅਸੀਂ ਤਾਂ ਨੌਕਰੀ ਛੱਡ ਸਕਿਆ, ਸਾਡਾ ਅਸਤੀਫਾ ਹੈ। ਤੇ ਇਹਨਾਂ ਦੇ ਜਿਹੜੇ ਕੰਪਾਊਂਡਰ ਰੱਖੇ ਹੋਏ ਨੇ, ਉਹਨਾਂ ਨੂੰ ਪੁੱਛਿਆ, ਕਹਿੰਦੇ ਕੈਂਪ 'ਚ ਨੇ, ਉਹ ਝੂਠ ਬੋਲ ਰਹੇ, ਜਦ ਕਿ ਆਪਦੇ ਘਰ ਬੱਚਿਆਂ ਨੂੰ ਦਵਾਈ ਦਿੰਦੇ ਨੇ।
ਇੱਕ ਮਹੀਨਾ ਇਹਨਾਂ ਨੇ ਜਿਹੜਾ ਇੱਕ ਮਹੀਨਾ ਪਹਿਲਾਂ ਉਹ ਦਿੱਤਾ ਜੀ ਆਰਡਰ।
ਬਕਾਇਦਾ ਆ ਕਾਰਡ ਰੱਖੇ ਹੋਏ ਨੇ, ਕੋਈ ਵੀ ਪੇਸ਼ੈਂਟ ਆਉਂਦਾ ਇਹ ਆਪਦਾ ਕਾਰਡ ਦਿੰਦੇ ਨੇ ਵੀ ਸਿੱਧਾ ਮੇਰੇ ਘਰੇ ਆਓ। ਹਸਪਤਾਲ 'ਚ ਚੰਗੀ ਦਵਾਈ ਨਹੀਂ ਦਿੰਦੇ, ਬੱਚਿਆਂ ਨੂੰ ਹੈਰਾਨ ਕਰਦੇ ਨੇ। ਠੀਕ ਹੈ, ਜੇ ਅਸੀਂ ਇਹਨਾਂ ਨੂੰ ਪੁੱਛਿਆ ਤੁਹਾਡਾ ਰਿਟਾਇਰਮੈਂਟ ਲਈ ਆ ਆਖਰੀ ਡੇਟ ਕਿੰਨੀ ਹੈ, ਇਹ ਕਹਿੰਦੇ 31 ਜੂਨ ਹੈਗੀ, 1 ਜੂਨ ਤੱਕ ਬੈਠਣਾ ਵਾ, 1 ਜੂਨ ਤੱਕ ਤੁਹਾਡਾ 8 ਵਜੇ ਤੱਕ ਪਹੁੰਚਣ ਦਾ ਟਾਈਮ ਆ। ਇਹ ਕਹਿੰਦੇ ਮੈਂ ਤਾਂ ਅੱਜ ਦੇ ਅਸਤੀਫਾ ਦੇਣਾ, ਕਰ ਲਓ ਤੁਸੀਂ ਜੋ ਹੁੰਦਾ। ਅਸੀਂ ਇਹਨਾਂ ਨਾਲ ਪਿਆਰ ਨਾਲ ਗੱਲ ਕੀਤੀ ਹੈ, ਸਾਡੇ ਨਾਲ ਬਦਤਮੀਜ਼ੀ ਕਰ ਰਹੇ ਨੇ।
ਬਦਤਮੀਜ਼ੀ ਇਹ ਕਰ ਰਹੇ ਨੇ, ਪੁੱਛੇ ਹੈ ਨਹੀਂ ਕਿੱਥੇ ਗਏ ਸੀਗੇ ਸਵੇਰ ਦਾ, ਮੇਰੇ ਕੈਂਪ 'ਚ ਜਾ ਰਹੇ ਨੇ।
ਅਸੀਂ ਨਾਗਰਿਕ ਹਾਂ, ਸਾਡਾ ਹੱਕ ਆ।
ਤੁਸੀਂ ਬੋਲੋ ਜੀ, ਸਵੇਰੇ ਦੇ 8:30 ਵਜੇ ਦੇ ਆਏ ਬੈਠੇ ਆ।
8:30 ਵਜੇ ਆਏ ਬੈਠੇ ਸੀ ਇੱਥੇ, 8:30 ਵਜੇ ਅਸੀਂ ਉਰੇ ਆਏ ਬੈਠੇ ਆ ਜੀ। ਹੁਣ ਇਹ ਬਦਤਮੀਜ਼ੀ ਵਾਲੀ ਗੱਲ ਹੈ ਜੀ ਇਹ ਤਾਂ ਸਾਰੀ।
ਉਹਨੇ ਪੁੱਛਿਆ ਕਿ ਕਿੱਥੇ ਗਏ ਸੀਗੇ ਜੀ?
ਇਹਨਾਂ ਨੂੰ ਪੁੱਛਿਆ ਸਵੇਰ ਦੇ, ਕੋਈ ਸਾਨੂੰ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ ਜੀ, ਸਵੇਰ ਦੇ ਬੈਠੇ ਆ।
ਵੀਰੇ, 2 ਮਿੰਟ।
10 ਵਾਰ ਪੁੱਛਿਆ।
ਆਹ ਦੇਖੋ ਜੀ।
ਇਹ ਕਹਿੰਦੇ ਮੈਨੂੰ ਤਾਂ
ਇਹ ਨੰਬਰ ਦਾ ਕਾਰਡ
ਇਹਨੂੰ ਵਿਚਾਰੇ ਨੂੰ ਕੀ ਪਤਾ ਹੋਊਗਾ, ਪਰਚੀਆਂ ਦਾ ਮੁੰਡਾ ਇਹ।
ਪਰ ਸਾਡੇ ਨਾਲ ਗੱਲ ਵੀ ਨਹੀਂ ਕਰੀ ਇਹਨਾਂ ਨੇ ਜੀ।
ਤੁਸੀਂ ਇਹਨਾਂ ਨੂੰ ਪੁੱਛ ਲੈਂਦੇ, ਇਹ ਮੈਨੂੰ ਪੁੱਛ ਲੈਂਦਾ, ਮੈਂ ਕੈਂਪ 'ਚ ਗਿਆ ਹੋਇਆ।
5-5 ਮਿੰਟ ਕਹਿ ਰਹੇ ਨੇ ਸਾਨੂੰ।
ਸਾਰੇ 11 ਵਜੇ।
ਸਵੇਰੇ 7 ਵਜੇ ਦਾ ਫੋਨ ਆਇਆ ਹੋਇਆ।
ਫੋਨ ਕਰਿਆ ਤੁਸੀਂ?
ਆ ਇੱਧਰ ਸਾਰੇ ਦਿਖਾਓ ਜੀ।
ਆ ਸਾਰੇ ਲੋਕ ਬੈਠੇ ਨੇ। ਆ ਭੀੜ ਦੇਖ ਲਓ, ਕੱਲੇ ਬੱਚੇ ਨੇ, ਸਾਰੇ ਬੱਚੇ ਹੈਰਾਨ ਹੋ ਰਹੇ ਨੇ ਜੀ।
ਤੁਸੀਂ ਬੋਲੋ, ਤੁਸੀਂ ਫੋਨ ਕੀਤਾ ਸੀ ਡਾਕਟਰ ਨੂੰ?
ਹੈ?
ਤੁਸੀਂ ਫੋਨ ਕੀਤਾ ਸੀ?
ਡਾਕਟਰ ਆਮ ਫੋਨ ਕੀਤਾ ਤੇ ਉਹ ਮੇਰੇ ਖਿਆਲ ਇਹਨੇ ਚੱਕਿਆ ਜੀ। ਇਹ ਕਹਿੰਦੇ 11 ਵਜੇ ਆਣਗੇ ਜੀ।
ਕੁਲਦੀਪ, ਇਹਨਾਂ ਨੂੰ 10,000 ਘਰ ਜਾਣ ਕੌਣ ਦਾ ਪਾਇਆ ਹੋਇਆ ਮੇਰਾ, ਇਹ ਕਹਿੰਦੇ ਝੂਠ ਬੋਲਦੇ।
ਤੜਕੇ ਦੇ ਖੜਾ ਜੀ ਉਰੇ, ਸਾਨੂੰ ਇਹ ਕਹਿ ਵੀ 8 ਵਜੇ ਆਉਣਗੇ।
ਮੈਂ ਤਾਂ ਚੈੱਕ ਦਵਾਂ ਮਹੀਨੇ ਦਾ, ਹੋਰ ਮੈਂ ਤਾਂ ਨਿਕਲਾਂ ਦਫਾ ਮੈਂ ਜੌਬ ਤੋਂ।
ਔਰ ਬੱਚੇ ਵੀ
ਬੋਲੋ ਜੀ।
ਆਹ ਦੇਖ ਲਓ, ਬਦਤਮੀਜ਼ੀ ਕਰਦੇ ਸਿੱਧੇ, ਕਹਿੰਦੇ ਦਫਾ ਹੋਵੋ, ਮੇਰਾ ਤਾਂ ਰਿਜ਼ਾਈਨ ਹੋ ਗਿਆ।
ਮੈਂ ਦਫਾ ਹੋਊਂਗਾ, ਤੁਹਾਨੂੰ ਥੋੜੀ ਕਿਹਾ ਮੈंने।
ਪੇਸ਼ੈਂਟ ਹੋਏ ਦਫਾ ਸਿੱਧਾ ਹੀ।
ਦਾ ਜਵਾਬ ਦੋ ਵੀ ਡਾਕਟਰ ਨਹੀਂ ਨੋਟਿਸ ਤਾਂ ਪਾਇਆ ਹੋਇਆ ਸਰ ਦਾ,
ਨਹੀਂ, ਪਤਾ ਕੀ ਹੈ?
ਨੋਟਿਸ ਪਾਇਆ ਹੋਇਆ।
ਵੀਰੇ, ਨੋਟਿਸ ਪਾਇਆ ਹੋਇਆ ਸੀ, ਮੰਨਦੇ ਆ, ਸਾਨੂੰ ਜਵਾਬ ਤਾਂ ਦੋ ਨਾ। ਹੁਣ ਇਹ ਕਹਿ ਰਹੇ ਸੀ ਤਾਂ ਜਾ ਰਹੇ ਆ।
ਬਿਲਕੁਲ।
ਐਦਾਂ ਥੋੜੀ ਹੋ ਸਕਦਾ ਯਾਰ।
ਤੁਹਾਡੀ ਗੱਲ ਨਾਲ ਸਹਿਮਤ ਆ ਵੀ ਨੋਟਿਸ ਪਾਇਆ, ਇੱਕ ਵਾਰ ਗੇਟ ਤੇ ਲਾਉਣ ਦਾ ਤਾਂ ਫਰਜ਼ ਹੈ, ਸਾਨੂੰ ਪਤਾ ਲੱਗੇ ਜੀ। ਅਸੀਂ ਉਸ ਹਿਸਾਬ ਨਾਲ ਆਪਦਾ ਜੱਜਮੈਂਟ ਕਰੀਏ, ਅੱਗੇ ਹੋਰ ਡਾਕਟਰ ਕੋਲ ਜਾਈਏ। ਇੱਕ ਵਾਰ ਤੁਸੀਂ ਸਾਨੂੰ ਨੋਟੀਫਾਈ ਕਰ ਸਕਦੇ ਹੋ ਜੀ।
ਮਰੀਜ਼ਾਂ ਜੀ
ਤੁਸੀਂ ਲਿਖ ਕੇ ਵਾਈ ਤੇਰਾ ਕਿ ਸਾਨੂੰ ਛੁੱਟੀ ਦਿਓ ਜੀ, ਹਨਾ ਜੀ, ਛੁੱਟੀ ਹੋ ਗਈ ਅਸੀਂ ਉਹਦੇ ਕੋਲ ਤੇ ਸਾਨੂੰ ਪਤਾ ਲੱਗ ਗਿਆ ਜੀ।
ਵੀਰੇ, ਮੇਰੀ ਬੇਨਤੀ ਸੁਣੋ ਇੱਕ ਮਿੰਟ। ਪਤਾ ਕੀ ਗੱਲ ਆ? ਉਹ ਅਸੀਂ ਲਿਖ ਕੇ ਲਾਉਣੇ ਆ, ਕਿਤੇ ਬਾਈ ਡਿਫਾਲਟ ਰਹਿ ਗਿਆ।
ਨਹੀਂ, 12 ਵਜੇ ਤੋਂ ਬਾਅਦ
ਵੀਰੇ, ਗੱਲ ਸੁਣੋ। ਜੇ ਅਸੀਂ ਇਹ ਨੋਟੀਫਿਕੇਸ਼ਨ ਦਿੱਤਾ ਹੋਇਆ, ਜਦੋਂ ਤੱਕ ਨਹੀਂ ਪਾਸ ਹੁੰਦਾ ਉਦੋਂ ਤੱਕ ਤਾਂ ਡਿਊਟੀ ਕਰਨ।
ਅੱਗੇ ਆਪਾਂ ਹਮੇਸ਼ਾ ਲਾਉਣੇ ਆ, ਅੱਜ ਦੀ ਰਹਿ ਗਈ ਤੁਹਾਡੀ ਜ਼ਰੂਰ। ਜੇ ਪਤਾ ਹੋਵੇ ਪਰਚੀ ਲਿਖਾ ਦਿੰਦੇ, ਸਾਨੂੰ ਫੋਨ ਹੀ ਫਿਰ 8 ਵਜੇ ਆਇਆ।
ਤੁਸੀਂ ਐ ਕਹਿ ਰਹੇ ਹੋ, ਅੱਜ ਸਾਰੀ ਗੱਲ ਦਾ ਜਵਾਬ ਦਿਓ ਜੀ। ਤੁਸੀਂ ਕਹਿੰਦੇ ਮੈਂ ਤੁਹਾਨੂੰ ਅਸੀਂ ਦਫਾ ਹੁੰਦੇ ਜੀ, ਅਸੀਂ ਘਰੇ ਕਰਾਂਗੇ ਕੰਮ।
ਬਿਲਕੁਲ।
ਟਾਈਮ ਤੇ ਜਾ ਕੇ ਨੌਕਰੀ।
ਕਿਉਂਕਿ ਤੁਸੀਂ ਇਸ ਤਰ੍ਹਾਂ ਨਾਲ ਗੱਲ ਕਰਦੇ ਹੋ ਬਿਨਾਂ ਸਵੇਰੇ ਦੇਖਦੇ ਨੇ।
ਸਵੇਰੇ ਤੁਹਾਡਾ 8:30 ਵਜੇ ਆਉਂਦਾ।
ਅਸੀਂ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਈ ਆ ਕਿ
ਅੱਜ ਤੁਹਾਨੂੰ ਬੁਲਾਇਆ ਜੀ ਆਇਆਂ ਨੂੰ ਕਿਹਾ।
ਸਤਿ ਸ੍ਰੀ ਅਕਾਲ ਨਹੀਂ ਬੁਲਾਈ ਹੈਗੀ।
ਤੁਹਾਨੂੰ
ਆ ਕੇ ਆਏ ਬਣੇ ਹੋ, ਸਿੱਧਾ ਵੀਡੀਓ ਬਣਾਓ ਜੀ।
ਸਤਿ ਸ੍ਰੀ ਅਕਾਲ ਬੁਲਾ ਕੇ ਤੁਹਾਨੂੰ ਪੁੱਛਿਆ ਜੀ।
ਵੀਡੀਓ ਬਣਾਉਣੀ ਕਿ
ਵੀਡੀਓ
ਵੀਡੀਓ ਮੈਂ ਕੀ ਕਰਾਂ ਵੀਡੀਓ ਦਾ? ਵੀਡੀਓ ਬਣਾ ਲੈਂਦਾ ਉਹ ਪਾਓ ਜਿੱਥੇ ਮਰਜ਼ੀ ਪਾਓ ਵੀਡੀਓ ਦਾ। ਵੀਡੀਓ ਦਾ ਵੀ ਕਰ ਰਿਹਾ ਦੱਸ ਮੈਨੂੰ। ਮੇਰੇ ਤਾਂ ਮਹੀਨਾ ਰਹਿ ਗਿਆ ਉਰੇ, ਪਾ ਲਓ ਵੀਡੀਓ। ਮੈਂ ਤਾਂ ਅੱਜ ਵਗ ਜਾਊਂਗਾ ਹੁਣੇ ਛੱਡ ਕੇ। ਦੱਸ ਤੁਸੀਂ ਮੈਨੂੰ ਝੂਠ ਬੋਲਦਾ ਮੈਂ?
ਐਦਾਂ ਨਹੀਂ ਜਾ ਸਕਦੇ ਜੀ, ਸਰਕਾਰ ਤੁਹਾਨੂੰ ਤਨਖਾਹ ਦਿੰਦੀ ਹੈ।
ਜਦੋਂ ਬੰਦਾ ਲਿਖ ਕੇ ਦੇ ਕੇ ਜਾ ਰਿਹਾ ਜਾ
ਨਹੀਂ ਕਹਿ ਸਕਦੇ ਸਾਨੂੰ।
ਸਵੇਰ ਦਾ ਮੈਂ ਕੈਂਪ
31 ਜੂਨ ਲਾਸਟ ਡੇਟ ਮਿਲੀ ਆ ਸਾਨੂੰ ਜੀ। 31 ਜੂਨ ਤੱਕ ਹੈ ਮੇਰੀ ਡਿਊਟੀ ਦਾ ਸਮਾਂ ਜੀ।
ਪਤਾ ਕੀ ਹੈ ਸਰ?
ਇਹ ਕਹਿੰਦੇ ਲਾਸਟ ਤਰੀਕ ਸਾਨੂੰ 31 ਮਿਲੀ ਹੈ।
ਨਹੀਂ, ਹੁਣ ਇਹ ਕਹਿੰਦੇ ਜਾ ਰਹੇ ਸੀ, ਕਿੱਥੇ ਜਾਈਏ ਹੁਣ ਦੱਸੋ? ਇਹ ਤਾਂ
ਚਲੋ ਤੁਸੀਂ ਜਾ ਰਹੇ, ਅਸੀਂ ਕਿੱਥੇ ਜਾਈਏ ਜੀ?
ਦੇਖੋ, ਗੱਲ ਇਦਾਂ ਹੈਗੀ ਹੈ, ਪਰਚਾ ਹਮੇਸ਼ਾ ਲੱਗਿਆ ਹੁੰਦਾ ਹੈ। ਅੱਜ ਗਲਤੀ ਮੰਨਦੇ ਕਿ ਪਰਚਾ ਨਹੀਂ ਸੀ ਲੱਗਿਆ ਹੋਇਆ ਹੈਗਾ।
ਫਿਰ ਅਸੀਂ
ਪਰ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਸਰਕਾਰੀ ਡਿਊਟੀ ਤੇ ਨਹੀਂ ਹੈਗੇ। ਉਹਨਾਂ ਨੇ ਸਵੇਰ ਦਾ ਕਹਿ ਰੱਖਿਆ ਵੀ ਚਾਰ ਕੈਂਪ ਨੇ, ਜਾ ਕੇ ਦੇਖੀ ਆਓ, ਫੋਨ ਦਾ ਰੱਖਿਆ ਸਮ ਸਾਹਿਬ ਦਾ।
ਠੀਕ ਹੈ।
ਫਿਰ ਅਸੀਂ ਉਹਦੀ ਵੀ ਡਿਊਟੀ ਕਰਨੀ ਹੈ।
ਕਰਨੀ ਹੈ, ਅਸੀਂ ਮੰਨਦੇ ਹਾਂ।
ਅੱਜ ਮੈਂ ਵੀ ਮੰਨਦਾ ਕਿ ਪਰਚਾ 'ਚ ਰਹਿ ਗਿਆ।
ਹਾਂ।
ਪਰ ਇਹ ਗੱਲ ਦਾ ਮਤਲਬ ਇਹਦਾ ਵੀ ਸਾਰੇ ਇਕੱਠੇ ਹੋ ਕੇ ਆ ਕੇ ਵੀਡੀਓ
ਫਿਰ ਅਸੀਂ ਉਸ ਹਿਸਾਬ ਨਾਲ
ਜਦੋਂ ਅਸੀਂ ਤੁਹਾਨੂੰ ਆ ਕੇ ਪੁੱਛੇ, ਤੁਸੀਂ ਇਹ ਜਵਾਬ ਦਿਓ ਕੈਂਪ 'ਚ ਡਿਊਟੀ ਦੀ ਤੁਸੀਂ
ਆਪਦੀ ਗਲਤੀ ਪਹਿਲਾਂ ਤੁਸੀਂ ਇੱਕ ਬੰਦਾ ਦੋ ਬੰਦਾ ਆ ਕੇ ਹੋ ਗਿਆ ਜੀ, ਕੀ ਕਾਰਨ ਸੀ?
ਚੱਲ ਅੱਗੇ ਤੋਂ ਲਾ ਦਿਆ
ਨਹੀਂ,
ਵੀਡੀਓ ਬਣਾਉਂਦਾ ਕੀ ਧਮਕੀ ਦੇ ਰਹੇ ਹੋ ਮੈਨੂੰ ਕੋਈ?
ਨਹੀਂ, ਤੁਹਾਨੂੰ ਕੋਈ ਧਮਕੀ ਨਹੀਂ ਦਿੱਤੀ ਜੀ।
ਤੁਸੀਂ ਸਾਡੇ ਨਾਲ
ਅਸੀਂ ਨਹੀਂ, ਮੇਰੀ ਗੱਲ ਸੁਣੋ ਜੀ, ਅਸੀਂ ਕੋਈ ਧਮਕੀ ਨਹੀਂ ਦਿੱਤੀ, ਅਸੀਂ ਤੁਹਾਨੂੰ ਇਹ ਕਹਿ ਕੇ ਵੀਡੀਓ ਬਣਾਈ ਹੈ।
ਤਰੀਕੇ ਨਾਲ ਗੱਲ ਕਰੋ। ਕੈਮਰਾ ਸਾਹਮਣੇ ਚੱਕਿਆ ਹੋਇਆ।
ਕਈ ਵਾਰ ਕਈ ਵਾਰ ਸਾਡੇ
ਇਹ ਤਾਂ ਕਰਾਂਗੇ ਜੀ, ਸਾਡਾ ਫਰਜ਼ ਅਸੀਂ ਨਾਗਰਿਕ ਹਾਂ, ਸਾਡਾ ਤੁਹਾਡੇ ਨਾਲੋਂ ਪਹਿਲਾਂ ਸਾਡਾ ਫਰਜ਼ ਹੈ।
ਨਾਗਰਿਕ ਤਾਂ ਸਾਰੇ ਹੀ ਆ, ਮੈਂ ਵੀ ਨਾਗਰਿਕ ਹੀ ਹਾਂ।
ਅਸੀਂ ਕੋਈ ਧਮਕੀ ਨਹੀਂ, ਵੀਡੀਓ ਤੁਸੀਂ ਵੀਡੀਓ ਕਿਤੇ ਅਪਲੋਡ ਨਹੀਂ ਕਰਦੇ, ਇਹ ਸਿਰਫ ਇੱਕ ਸਬੂਤ ਰੱਖਿਆ ਵੀ ਤੁਸੀਂ ਦੋਸ਼ ਨਾ ਲਗਾ ਸਕਦੇ ਸਾਨੂੰ ਚੰਗਾ ਮੰਦਾ ਬੋਲਿਆ ਜੀ।
ਪਰ ਕੈਮਰੇ ਦਾ ਮਤਲਬ ਕੀ ਹੈ?
ਕੱਲ ਨੂੰ ਤੁਸੀਂ ਕਹਿ ਰਹੇ ਹੋ ਸਾਨੂੰ ਅਸੀਂ ਕਿਤੇ ਅਪਲੋਡ
ਡਾਕਟਰ
ਆਹ ਚਾਰ ਬੰਦੇ ਖੜੇ ਨੇ ਉਹ ਮਾੜਾ ਜਿਹੜਾ ਮੈਂ ਬੋਲਿਆ ਤੇ ਤੁਸੀਂ ਬੋਲਿਆ, ਇਹ ਬੰਦੇ ਝੂਠ ਬੋਲਣਗੇ?
ਨਹੀਂ ਕਰਨ ਲੱਗੇ ਕਿਤੇ ਬਸ ਉਹੀ ਸਬੂਤ ਰੱਖਿਆ ਅਸੀਂ ਅਪਲੋਡ ਨਹੀਂ ਕਰਨ ਲੱਗੇ, ਸਬੂਤ ਰੱਖਿਆ ਸੀ ਜੀ।
ਵੀਡੀਓ ਬੜੇ ਪ੍ਰੂਫ ਹੋ ਗਿਆ।
ਚੱਲ ਕੋਈ ਗੱਲ ਨਹੀਂ, ਡਾਕਟਰ ਥੋੜੀ ਦੱਸੋ।
ਤਸਵੀਰਾਂ ਤੁਸੀਂ ਦੇਖੀਆਂ, ਡਾਕਟਰ ਜਿਹੜਾ ਹੈ ਜਿਸ ਤਰੀਕੇ ਦੇ ਨਾਲ ਡਾਕਟਰ ਬੋਲ ਰਿਹਾ ਔਰ ਜਿਸ ਤਰੀਕੇ ਦੇ ਨਾਲ ਮਰੀਜ਼ਾਂ ਦੇ ਨਾਲ ਦੁਰਵਿਵਹਾਰ ਕਰ ਰਿਹਾ। ਡਾਕਟਰ ਦਾ ਪੇਸ਼ਾ ਹੈ, ਡਾਕਟਰ ਨੂੰ ਸਰਕਾਰੀ ਤਨਖਾਹ ਮਿਲਦੀ ਹੈ ਤੇ ਉਹ ਮਰੀਜ਼ਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਮਿਲ ਰਿਹਾ ਹੈ, ਬੜਾ ਨਿੰਦਣਯੋਗ ਹੈ। ਤੇ ਇਹ ਵੀ ਕਿਹਾ ਜਾ ਰਿਹਾ ਕਿ ਡਾਕਟਰ ਤਾਂ ਲੋਕਾਂ ਨੂੰ ਕਾਰਡ ਦੇ ਰਹੇ ਵੀ ਘਰੇ ਆਓ ਤੇ ਘਰੇ ਜਿਹੜਾ ਦੁੱਗਣੇ ਤਿੱਗਣੇ ਰੁਪਇਆਂ ਦੇ ਵਿੱਚ, ਪੈਸਿਆਂ ਦੇ ਵਿੱਚ ਦਵਾਈ ਦਿੰਦਾ। ਜਿਸ ਤੋਂ ਬਾਅਦ ਨੌਜਵਾਨਾਂ ਨੇ ਵੀਡੀਓ ਬਣਾਈ ਤੇ ਫਿਲਹਾਲ ਇਸ ਡਾਕਟਰ ਦੀ ਕਿਸੇ ਨੇ ਡਾਕਟਰ ਤੇ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਇਹ ਮਾਮਲਾ ਮੁੱਖ ਮੰਤਰੀ ਭਗਵੰਤ ਮਾਨ ਕੋਲ ਜਾਣਾ ਚਾਹੀਦਾ ਹੈ।